ਹਾਂਜੀ, ਸਰਦੀਆਂ ਦਾ ਮੌਸਮ ਆ ਗਿਆ ਤੇ ਸਬਜ਼ੀ ਪਰੌਂਠੇ ਤਾਂ ਆਪਾਂ ਸਾਰੇ ਖਾਂਦੇ ਹੀ ਰਹਿੰਦੇ ਹਾਂ, ਪਰ ਅੱਜ ਮੇਰੇ ਤਰੀਕੇ ਨਾਲ ਮੇਥੀ ਦੇ ਪਕੌੜੇ ਬਣਾ ਕੇ ਖਾ ਕੇ ਵੇਖੋ, ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੇ ਆ ਤੇ ਸਰਦੀਆਂ ਦੇ ਵਿੱਚ ਮੇਥੀ ਦੇ ਪਕੌੜੇ ਮਿਲ ਜਾਣ ਗਰਮਾ ਗਰਮ ਚਾਹ ਨਾਲ ਤਾਂ ਖਾਣ ਦਾ ਮਜ਼ਾ ਹੀ ਆ ਜਾਵੇ।
ਚਲੋ ਫਿਰ ਆਪਾਂ ਮੇਥੀ ਦੇ ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਮੇਥੀ ਦੇ ਪਕੌੜੇ ਬਣਾਉਣ ਵਾਸਤੇ ਇੱਕ ਗੁੱਟੀ ਆਪਾਂ ਮੇਥੀ ਲਈ ਸੀ। ਮੇਥੀ ਨੂੰ ਆਪਾਂ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ। ਧੋ ਕੇ ਉਸ ਤੋਂ ਬਾਅਦ ਆਪਾਂ ਡੁੰਗ ਲਿਆ ਸੀ। ਡੁੰਗ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਟ ਲਿਆ ਗਾ। ਇੱਕ ਆਪਾਂ ਬਰਤਨ ਲੈ ਲਿਆ ਇਸ ਤਰ੍ਹਾਂ ਚੌੜਾਈ ਦੇ ਵਿੱਚ ਤੇ ਹੁਣ ਆਪਾਂ ਕੱਟੀ ਹੋਈ ਮੇਥੀ ਪਾ ਦਾਂਗੇ। ਇੱਕ ਪਿਆਜ਼ ਬਰੀਕ ਕੱਟਿਆ ਹੋਇਆ ਇਸ ਤਰ੍ਹਾਂ ਆਪਾਂ ਲੰਬਾਈ ਦੇ ਵਿੱਚ ਕੱਟ ਲਿਆ ਸੀਗਾ, ਯਾਨੀ ਕਿ ਲੱਛਿਆਂ ਵਾਲਾ ਆਪਾਂ ਨੂੰ ਪਿਆਜ਼ ਚਾਹੀਦਾ ਸੀਗਾ, ਵਧੀਆ ਲੱਛੇ ਦੇ ਬਣ ਗਏ ਆ। ਤੇ ਹੁਣ ਆਪਾਂ ਪਿਆਜ਼ ਪਾ ਦਾਂਗੇ। ਹਾਂਜੀ, ਅਦਰਕ ਤੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ, ਇਹ ਪਾ ਦਾਂਗੇ। ਜੀ ਦੋ ਆਲੂ ਲਏ ਸੀ, ਆਲੂਆਂ ਨੂੰ ਆਪਾਂ ਧੋ ਕੇ ਛਿੱਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਲਿਆ ਤੇ ਕੱਦੂਕਸ਼ ਕਰਕੇ ਆਪਾਂ ਆਲੂਆਂ ਨੂੰ ਹੁਣ ਭਿਉਂ ਕੇ ਰੱਖਤਾ ਸੀ ਕਿ ਆਲੂ ਆਪਣੇ ਕਾਲੇ ਨਾ ਪੈਣ ਤੇ ਇਹਦੇ ਲੱਛੇ ਵੀ ਵਧੀਆ ਬਣਨ। ਹੁਣ ਪਾਣੀ ਦੇ ਵਿੱਚੋਂ ਚੰਗੀ ਤਰ੍ਹਾਂ ਨਿਚੋੜ ਕੇ ਤੇ ਆਲੂ ਆਪਾਂ ਮੇਥੀ ਦੇ ਵਿੱਚ ਪਾ ਦਾਂਗੇ। ਹਾਂਜੀ, ਇੱਕ ਬਾਟੀ ਆਪਣੇ ਕੋਲੇ ਵੇਸਣ ਹੈਗਾ, ਵੇਸਣ ਨੂੰ ਆਪਾਂ ਛਾਣ ਲਿਆ ਸੀਗਾ। ਵੇਸਣ ਨੂੰ ਛਾਣਨਾ ਜ਼ਰੂਰੀ ਹੈ, ਕਈ ਵਾਰ ਐ ਹੁੰਦਾ ਨਾ ਸੁਸਰੀ ਵਗੈਰਾ ਹੁੰਦੀ ਹੈ ਤੇ ਉਹ ਫਿਰ ਛਾਣ ਕੇ ਤੇ ਨਿਕਲ ਜਾਂਦੀ ਆ। ਹੁਣ ਚਮਚੇ ਦੇ ਨਾਲ ਆਪਾਂ ਵੇਸਣ ਨੂੰ ਪਾ ਦਾਂਗੇ। ਹਾਂਜੀ, ਪੰਜ ਚਮਚੇ ਆਪਾਂ ਵੇਸਣ ਦੇ ਪਾਤੇ। ਦੋ ਚਮਚੇ ਪਾ ਦਾਂਗੇ ਆਪਾਂ ਆਰਾਰੋਟ ਦੇ। ਆਰਾਰੋਟ ਦੀ ਥਾਂ ਤੇ ਤੁਸੀਂ ਚੌਲਾਂ ਦਾ ਆਟਾ ਵੀ ਲੈ ਸਕਦੇ ਹੋ। ਅੱਧਾ ਚਮਚ ਪਾ ਦਾਂਗੇ ਜੀਰਾ ਪਾਊਡਰ, ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਹਲਦੀ ਪਾਊਡਰ, ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਗਰਮ ਮਸਾਲਾ, ਅੱਧਾ ਚਮਚ ਪਾ ਦਾਂਗੇ ਨਮਕ, ਜਾਂ ਆਪਾਂ ਪਾ ਦਾਂਗੇ ਸਵਾਦ ਅਨੁਸਾਰ ਨਮਕ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਿੰਗ। ਇਸ ਸਮਾਨ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਜ਼ਰੂਰਤ ਪਈ ਤਾਂ ਆਪਾਂ ਵੇਸਣ ਹੋਰ ਪਾਵਾਂਗੇ। ਇੱਕ ਵਾਰੀ ਆਪਾਂ ਸਮਾਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੋ ਕੁ ਚਮਚ ਆਪਾਂ ਵੇਸਣ ਦੇ ਹੋਰ ਪਾਵਾਂਗੇ ਕਿਉਂਕਿ ਸਮਾਨ ਕਾਫੀ ਆ ਤੇ ਫਿਰ ਆ ਵੇਸਣ ਥੋੜ੍ਹਾ ਜਿਹਾ ਮੈਨੂੰ ਘੱਟ ਲੱਗਦਾ ਸੀਗਾ। ਹੁਣ ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਸਮਾਨ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਗੁੰਨ ਜੇ ਲਵਾਂਗੇ। ਜ਼ਿਆਦਾ ਆਪਾਂ ਢਿੱਲਾ ਜਿਹਾ ਨਹੀਂ ਕਰਨਾ ਗਾ, ਬਸ ਥੋੜ੍ਹਾ ਜਿਹਾ ਸਖਤ ਹੀ ਰੱਖਾਂਗੇ। ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਇੰਨਾ ਹੀ ਸਮਾਨ ਆਪਾਂ ਨੂੰ ਲੂਜ਼ ਚਾਹੀਦਾ ਸੀਗਾ ਪਕੌੜੇ ਬਣਾਉਣ ਵਾਸਤੇ। ਤੇ ਜੇ ਤੁਸੀਂ ਥੋੜ੍ਹਾ ਜਿਹੀਆਂ ਟਿੱਕੀਆਂ ਬਣਾਉਣੀਆਂ ਤਾਂ ਥੋੜ੍ਹਾ ਜਿਹਾ ਸਮਾਨ ਨੂੰ ਸਖਤ ਰੱਖ ਲਓ ਤੇ ਟਿੱਕੀਆਂ ਬਣ ਜਾਣਗੀਆਂ। ਹੁਣ ਆਪਾਂ ਬਣਾਵਾਂਗੇ ਗਰਮਾ ਗਰਮ ਵਧੀਆ ਮੇਥੀ ਤੇ ਆਲੂ ਦੇ ਪਕੌੜੇ। ਪਕੌੜੇ ਬਣਾਉਣ ਵਾਸਤੇ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ। ਹੁਣ ਆਪਾਂ ਬਣਾਵਾਂਗੇ ਵਧੀਆ ਜਿਹੇ ਟੇਸਟੀ ਪਕੌੜੇ। ਇੱਕ ਵੱਡੇ ਆਪਾਂ ਪਕੌੜੇ ਬਣਾਉਣੇ ਆ, ਉਸ ਹਿਸਾਬ ਨਾਲ ਆਪਾਂ ਇਹ ਮੇਥੀ ਵਾਲਾ ਮਿਸ਼ਰਣ ਚੱਕ ਲੈਣਾ ਗਾ ਤੇ ਤੇਲ 'ਚ ਇਸ ਤਰ੍ਹਾਂ ਆਪਾਂ ਛੱਡ ਦੇਣਾ ਗਾ ਤੇ ਬਹੁਤ ਟੇਸਟੀ ਪਕੌੜੇ ਬਣਦੇ ਆ। ਜਿੰਨੇ ਕੁ ਪਕੌੜੇ ਪੈਂਦੇ ਹੋਏ ਕੜਾਹੀ ਦੇ ਵਿੱਚ, ਓਨੇ ਕੁ ਪਕੌੜੇ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ।
ਚਾਰ ਪੰਜ ਪੀਸ ਆਪਾਂ ਪਕੌੜਿਆਂ ਦੇ ਪਾਤੇ ਆ। ਜਦੋਂ ਤੱਕ ਇਹਨਾਂ ਨੂੰ ਸੇਕ ਨਹੀਂ ਲੱਗਦਾ, ਉਦੋਂ ਤੱਕ ਆਪਾਂ ਇਹਨਾਂ ਨੂੰ ਹਿਲਾਉਂਦੇ। ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ ਤੇ ਗੈਸ ਥੋੜ੍ਹਾ ਜਿਹਾ ਆਪਾਂ ਮੀਡੀਅਮ ਜਿਹਾ ਰੱਖਾਂਗੇ। ਹਾਂਜੀ, ਪਕੌੜਿਆਂ ਨੂੰ ਹੁਣ ਸੇਕ ਲੱਗ ਗਿਆ ਤੇ ਇੱਕ ਵਾਰੀ ਆਪਾਂ ਚਮਚ ਦੇ ਨਾਲ ਪਕੌੜਿਆਂ ਨੂੰ ਹਿਲਾ ਦਿੰਨੇ ਆ। ਹਲਕਾ ਹਲਕਾ ਸੇਕ ਲੱਗ ਗਿਆ ਆ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸਿਓਂ ਹਲਕਾ ਜਿਹਾ ਸੇਕ ਲੱਗ ਗਿਆ। ਹੁਣ ਆਪਾਂ ਪਾਸਾ ਪਲਟ ਦਿੰਨੇ ਆ, ਫਿਰ ਚੰਗੀ ਤਰ੍ਹਾਂ ਪਕੌੜੇ ਵਧੀਆ ਜਿਹੇ ਰੜ ਜਾਣਗੇ, ਕਿਉਂਕਿ ਰੜੇ ਰੜੇ ਪਕੌੜੇ ਤੇ ਟੇਸਟੀ ਲੱਗਦੇ ਆ। ਹਾਂਜੀ, ਪਕੌੜੇ ਆਪਣੇ ਵਧੀਆ ਫਰਾਈ ਹੋ ਗਏ ਆ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪਕੌੜੇ ਬਣੇ ਆ, ਕਿੰਨਾ ਵਧੀਆ ਕਲਰ ਆਇਆਗਾ। ਤੇ ਵੇਸਣ ਆਪਾਂ ਥੋੜ੍ਹਾ ਜਿਹਾ ਘੱਟ ਪਾਇਆ ਸੀਗਾ। ਜੇ ਤੁਸੀਂ ਵੇਸਣ ਜ਼ਿਆਦਾ ਖਾਣਾ ਪਸੰਦ ਕਰਦੇ, ਤੁਸੀਂ ਜ਼ਿਆਦਾ ਵੀ ਪਾ ਸਕਦੇ ਆ, ਕਿਉਂਕਿ ਇਸ ਤਰ੍ਹਾਂ ਵੇਸਣ ਥੋੜ੍ਹਾ ਜਿਹਾ ਘੱਟ ਪਾਇਆ ਹੋਵੇ ਤਾਂ ਦੇਖਣ 'ਚ ਵਧੀਆ ਵੀ ਲੱਗਦੇ ਆ ਤੇ ਖਾਣ 'ਚ ਵੀ ਟੇਸਟੀ ਲੱਗਦੇ ਆ। ਹੁਣ ਆਪਾਂ ਕੱਢ ਕੇ ਰੱਖਤੇ ਆ ਪਲੇਟ ਦੇ ਵਿੱਚ। ਬਾਕੀ ਦੇ ਪਕੌੜੇ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਹੁਣ ਤੇਲ ਨਿਚੋੜ ਕੇ ਤੇ ਰੱਖਤੇ। ਬਾਕੀ ਦੇ ਪਕੌੜੇ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ। ਸੌਖੇ ਆ ਪਕੌੜੇ ਬਣਾਉਣੇ, ਕੋਈ ਜ਼ਿਆਦਾ ਔਖੇ ਨਹੀਂਗੇ ਤੇ ਬਹੁਤ ਹੀ ਜਲਦੀ ਬਣ ਜਾਂਦੇ ਆ। ਬਸ ਸਾਰਾ ਸਮਾਨ ਮਿਕਸ ਕਰ ਲਓ, ਉਸ ਤੋਂ ਬਾਅਦ ਤੇਲ ਗਰਮ ਕਰਕੇ ਤੇ ਇਸ ਤਰ੍ਹਾਂ ਤੇਲ 'ਚ ਛੱਡਦੇ ਜਾਓ ਤੇ ਪਕੌੜੇ ਬਣਦੇ ਜਾਣਗੇ। ਹਾਂਜੀ, ਬਾਕੀ ਦੇ ਵੀ ਪਕੌੜੇ ਆਪਾਂ ਉਸੇ ਤਰ੍ਹਾਂ ਹੀ ਫਰਾਈ ਕਰ ਲਏ ਆ। ਹੁਣ ਆਪਾਂ ਕੱਢ ਕੇ ਤੇਲ 'ਚੋਂ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਸਾਰੇ ਪਕੌੜੇ ਬਣਾ ਕੇ ਰੈਡੀ ਕਰ ਲਏ ਆਪਾਂ। ਹਾਂਜੀ, ਮੇਥੀ ਆਲੂ ਦੇ ਗਰਮਾ ਗਰਮ ਪਕੌੜੇ ਬਣਾ ਕੇ ਆਪਾਂ ਰੈਡੀ ਕਰ ਲਏ। ਬਹੁਤ ਹੀ ਵਧੀਆ ਪਕੌੜੇ ਤੇ ਸੌਖੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕੀਤੇ ਆ। ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ ਤੇ ਨਾਲ ਰੱਖ ਦਾਂਗੇ ਗਰਮਾ ਗਰਮ ਚਾਹ। ਚਾਹੇ ਤੁਸੀਂ ਇਹਨਾਂ ਪਕੌੜਿਆਂ ਨੂੰ ਚਾਹ ਦੇ ਨਾਲ ਵੀ ਖਾ ਸਕਦੇ ਆ, ਚਾਹੇ ਤੁਸੀਂ ਸੌਸ ਦੇ ਨਾਲ ਵੀ ਖਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਚਾਹ ਦੇ ਨਾਲ ਖਾਣੇ ਆ ਕਿ ਤੁਸੀਂ ਸੌਸ ਦੇ ਨਾਲ ਖਾਣੇ ਆ। ਬਹੁਤ ਹੀ ਜ਼ਿਆਦਾ ਦੋਨਾਂ ਚੀਜ਼ਾਂ ਨਾਲ ਹੀ ਪਕੌੜੇ ਟੇਸਟੀ ਲੱਗਦੇ ਆ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਮੇਰੇ ਚੈਨਲ ਨੂੰ ਤੁਸੀਂ ਨਹੀਂ subscribe ਕੀਤਾ ਤੇ ਮੇਰੇ ਚੈਨਲ ਤੁਸੀਂ ਜ਼ਰੂਰ subscribe ਕਰ ਲਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।